ਆਪਣੀ ਖੁਦ ਦੀ ਮੈਨੂਫੈਕਚਰਿੰਗ ਹੈ, ਆਪਣੇ ਇੰਨੀ ਵੀ ਆਫਰ ਹੈ ਵੀ ਕੋਈ ਵੀਰ ਕੋਲੇ ਬਹਿ ਕੇ ਵੀ ਤਿਆਰ ਕਰਾ ਸਕਦਾ ਜੀ।
ਠੀਕ ਹੈ ਜੀ,
ਕੋਈ ਤੁਸੀਂ ਭੰਨ ਕੇ ਦੇਖ ਲਓ, ਜੇ ਹਰ ਇੱਕ ਡੱਬੀ ਚੋਂ ਤਾਰ ਨਾ ਨਿਕਲੇ, ਚਾਹੇ ਤੁਹਾਡੇ ਲੱਖ ਰੁਪਏ ਦਾ ਮਟੀਰੀਅਲ ਲੱਗਣਾ, ਆਪਾਂ ਤੁਹਾਨੂੰ ਜਾਲੀ ਫ੍ਰੀ ਦੇਣੀ ਹੈ।
ਠੀਕ ਠੀਕ ਹੈ। ਤੇ ਆ ਬਰੇਤੀ ਵਾਲੀ ਗੱਲ ਕਰੀ ਵੀ ਬਰੇਤੀ ਨਹੀਂ ਪਾਉਂਦੇ, ਫਿਰ ਹੋਰ ਕੀ ਪਾਉਣੇ ਤੁਸੀਂ?
ਸਪੈਸ਼ਲ ਤਸ਼ਾਮ ਦਾ ਕ੍ਰੈਸ਼ਰ ਵੀਰੇ, ਜੁਆਇੰਟਲੈਸ ਪਾਵਾ ਆਪਣਾ, ਕੋਈ ਜੁਆਇੰਟ ਨਹੀਂ।
ਠੀਕ ਹੈ ਜੀ, ਕੋਈ ਜੁਆਇੰਟ ਨਹੀਂ ਇਹਦੇ ਵਿੱਚ। ਮੋਟੀ ਤਾਰ ਪਈ ਆ ਕਿੱਧਰ ਨਾਲ,
ਇਹ ਇਹ ਨਾ ਵੀਰੇ ਸਪੈਸ਼ਲ ਪਾਵੇ ਵਾਲੀ ਤਾਰ ਸਾਰੀ ਨਹਿਰੀ ਪਾਣੀ 'ਚ ਤਿਆਰ ਕਰਦੇ ਆ।
ਜਿੰਨੀ ਵੀ ਜਾਲੀ ਬਣਦੀ ਆ ਇੱਕ ਜਾਂ ਦੋ ਦਿਨਾਂ ਬਾਅਦ। ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਕੱਲ੍ਹ ਟ੍ਰੈਂਡਿੰਗ ਦੇ ਵਿੱਚ ਜਿਹੜੀਆਂ ਜਾਲੀਆਂ ਚੱਲ ਰਹੀਆਂ ਨਾ ਸੀਮਿੰਟ ਦੀਆਂ, ਪਾਵੇ ਤੇ ਪਿੱਲਰ ਚੱਲ ਰਿਹਾ, ਉਹਦੀ ਇੱਕ ਬਹੁਤ ਵੱਡੀ ਫੈਕਟਰੀ ਦੇ ਵਿੱਚ ਲੈ ਕੇ ਆਏ ਆ, ਜਿੱਥੇ ਬਹੁਤ ਵਧੀਆ ਕੁਆਲਿਟੀ ਦੀਆਂ ਸੀਮਿੰਟ ਵਾਲੀਆਂ ਜਾਲੀਆਂ ਤੇ ਸਭ ਤੋਂ ਵੱਖਰੇ ਡਿਜ਼ਾਈਨ ਮਿਲਦੇ ਨੇ। ਤੇ ਵੀਰ ਹੋਰਾਂ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ, ਹੋਰ ਠੀਕ ਹੋ ਬਾਈ?
ਬਾਈ ਸਭ ਤੋਂ ਪਹਿਲਾਂ ਤਾਂ ਵਧੀਆ ਜੀ ਵਧੀਆ, ਆਪਣਾ ਨਾਮ ਤੇ ਆਪਣੀ ਫੈਕਟਰੀ ਦੀ ਲੋਕੇਸ਼ਨ ਨਾਮ।
ਆਪਣੀ ਫਰਮ ਦਾ ਨਾਮ ਹੈ dashmesh elevation, Bhikhi road, Mansa.
ਜੀ ਜੀ,
ਜਦੋਂ ਮਾਨਸਾ ਤੋਂ ਆ ਰਹੇ ਹੋ, ਬਰਨਾਲੇ ਵਾਲਾ ਚੌਂਕ ਟੱਪ ਕੇ ਉੱਥੋਂ ਪੰਜ ਸੌ ਮੀਟਰ ਦੂਰ ਆ ਕੇ ਜੀਓ ਪੰਪ ਹੈ, ਜੀਓ ਪੰਪ ਦੇ ਬਿਲਕੁਲ ਸਾਹਮਣੇ ਆਪਣੀ ਫੈਕਟਰੀ ਹੈ ਵੀਰੇ।
ਠੀਕ ਹੈ ਜੀ, ਠੀਕ ਹੈ ਜੀ। ਤੇ ਬਾਈ ਬਹੁਤ ਵੱਡੀ ਫੈਕਟਰੀ ਲਾ ਰੱਖੀ ਹੈ, ਮਤਲਬ ਜਾਲੀਆਂ ਲਈ ਵੀ ਐਡਾ ਪ੍ਰੋਜੈਕਟ ਲਾਉਣਾ ਪੈਂਦਾ
ਜਾਲੀਆਂ ਸਪੈਸ਼ਲ ਲਾਇਆ ਵੀਰੇ, ਜਾਲੀਆਂ ਲਈ ਲਾਇਆ। ਆਮ ਪਤਾ ਕੀ ਹੈ, ਲੋਕ ਪੰਜ ਪੰਜ ਦਸ ਦਸ ਜਾਲੀਆਂ ਰੱਖ ਰੱਖੀਆਂ, ਜਾਂ ਕੋਈ ਪ੍ਰਵਾਸੀ ਬਹਾ ਲਿਆ ਜਾਂ ਕਿਤੋਂ ਲਿਆ ਕੇ ਵੇਚ ਰਿਹਾ।
ਜੀ? ਜੀ
ਆਪਾਂ ਆਪਣੀ ਖੁਦ ਦੀ ਮੈਨੂਫੈਕਚਰਿੰਗ ਹੈ, ਆਪਣੇ ਇੰਨੀ ਵੀ ਆਫਰ ਹੈ ਵੀ ਕੋਈ ਵੀਰ ਕੋਲੇ ਬਹਿ ਕੇ ਵੀ ਤਿਆਰ ਕਰਾ ਸਕਦਾ।
ਠੀਕ ਹੈ ਜੀ, ਅੱਛਾ ਜੀ। ਤੇ ਬਾਈ ਹੁਣ ਜੇ ਸ਼ੁਰੂ ਕਰੀਏ, ਇਧਰੋਂ ਪਾਵਿਆਂ ਤੋਂ ਕਰ ਲਈ ਸ਼ੁਰੂ ਬਾਈ।
ਜੀ ਬਾਈ ਜੀ ਬਾਈ ਜੀ।
ਕੀ ਕੀ ਪ੍ਰੋਡਕਟ ਆਉਂਦੇ ਆ ਜਾਲੀਆਂ ਦੇ ਵਿੱਚ ਅੱਜ ਕੱਲ੍ਹ, ਕਿਹੜੇ ਕਿਹੜੇ ਚੀਜ਼ਾਂ ਚੱਲ ਰਹੀਆਂ ਨੇ?
ਮੇਨ ਪਾਵੇ, ਜਾਲੀਆਂ, ਪਿੱਲਰ ਸਭ ਕੁਝ। ਆ ਡੇਢ ਫੁੱਟਾ ਪਾਵਾ ਹੈ ਵੀਰੇ ਆਪਣੇ ਕੋਲ, ਠੀਕ ਹੈ।
ਠੀਕ ਹੈ ਜੀ,
ਉਸ ਤੋਂ ਬਾਅਦ ਆ ਗਿਆ ਪਿੱਲਰ ਤਿੰਨ ਫੁੱਟਾ।
ਠੀਕ ਹੈ ਜੀ। ਇਹ ਜਿਵੇਂ ਇਹਨਾਂ ਦੇ ਵਿਚਾਲੇ ਲੱਗਦਾ ਬਾਈ।
ਜੀ ਬਾਈ ਜੀ, ਇੱਥੇ ਜਾਲੀ ਪੈ ਜੂਗੀ, ਆ ਵਿਚਾਲੇ ਆ ਗਿਆ, ਇੱਥੇ ਫਿਰ ਜਾਲੀ ਪੈ ਜੀ ਬਾਈ।
ਜੀ ਜੀ, ਆਹ ਡਿਜ਼ਾਈਨ ਆ ਗਿਆ। ਠੀਕ ਹੈ ਜੀ, ਇਸ
ਇਹ ਆਮ ਜਿਵੇਂ ਆਪਾਂ ਗੁਰੂ ਘਰ, ਡੇਰੇ, ਮੰਦਿਰ ਚ ਲਾਉਣ ਲਈ ਧਾਰਮਿਕ ਜਗ੍ਹਾ ਤੇ ਲੋਕ ਲਾਉਂਦੇ ਵਾਲ ਬਾਉਂਡਰੀ ਤੇ, ਉਹ ਚੀਜ਼ ਹੋ ਗਈ।
ਠੀਕ ਹੈ ਜੀ, ਜੀ ਬਾਈ, ਠੀਕ ਹੈ ਜੀ। ਇਸ ਤੋਂ ਅੱਗੇ ਬਾਈ ਜੀ।
ਇਹ ਗੋਲ ਗੋਲ ਜਾਲੀ ਹੋ ਗਈ ਵੀਰੇ।
ਜੀ
ਹਾਂ, ਬਾਕੀ ਜਾਲੀ ਆਪਣੀ ਕੋਈ, ਹਾਂ ਤੁਸੀਂ ਬਿਲਕੁਲ ਬਿਲਕੁਲ ਬਿਲਕੁਲ,
ਅੱਛਾ, ਮਤਲਬ ਕੰਚ ਵਾਂਗ ਖੜਕਦੀ ਆ। ਠੀਕ ਹੈ ਜੀ, ਮਤਲਬ ਕੁਛ ਨਹੀਂ ਹੁੰਦਾ ਬਾਈ ਇਹਨੂੰ ਜਿੰਨਾ ਮਰਜ਼ੀ ਖੜਕਾਈ ਚੱਲੀਏ।
ਕੋਈ ਪ੍ਰੋਬਲਮ ਨਹੀਂ, ਕੋਈ ਪ੍ਰੋਬਲਮ ਨਹੀਂ ਵੀਰੇ।
ਠੀਕ ਹੈ ਜੀ। ਇਸ ਤੋਂ ਅੱਗੇ ਬਾਈ ਜੀ।
ਇਹ ਦੋ ਚਾਰ ਦੀ ਜਾਲੀ ਆ ਗਈ ਵੀਰੇ, ਇਹਦਾ ਬਹੁਤ ਟ੍ਰੈਂਡ ਹੈ, ਬਹੁਤ ਡਿਮਾਂਡ ਹੈ ਇਹਦੀ, ਫੁੱਲ ਡਿਮਾਂਡ ਹੈ ਵੀਰੇ ਇਸ ਜਾਲੀ ਦੀ, ਫੁੱਲ ਡਿਮਾਂਡ ਹੈ।
ਜੀ, ਮਤਲਬ ਇਹ ਜਾਲੀ ਦਾ ਡਿਜ਼ਾਈਨ ਅੱਜ ਕੱਲ੍ਹ ਚੱਲ ਰਿਹਾ ਚਾਲ। ਠੀਕ ਹੈ ਜੀ। ਇਹ ਬਾਈ ਸਾਰੇ ਡਿਜ਼ਾਈਨ ਦਿਖਾ ਦਿਓ, ਫਿਰ ਆਪਾਂ ਬਣਦੀ ਵੀ ਦਿਖਾਵਾਂਗੇ ਵੀ ਕਿਸ ਤਰੀਕੇ ਨਾਲ ਤੁਸੀਂ ਜਾਲੀ ਬਣਾਉਣੀ ਹੋ। ਜੀ
ਇਹ ਵੀ ਡੇਢ ਤਿੰਨ ਚ ਹੈ ਵੀਰੇ, ਇਹ ਦੋ ਤਿੰਨ ਚ ਆ ਗਿਆ ਡਿਜ਼ਾਈਨ, ਆ ਦੋ ਤਿੰਨ ਦੋ ਤਿੰਨ ਚ।
ਠੀਕ ਹੈ ਜੀ, ਜੀ ਜੀ
ਜੇ ਇਹਨੂੰ ਐਂ ਕਰਕੇ ਦੇਖਾਂਗੇ ਨਾ, ਫਿਰ ਇਹਦੀ ਪ੍ਰੋਪਰ ਲੁੱਕ ਆਊਗੀ
ਜੀ। ਅੱਛਾ, ਟੇਢੇ ਲੋਡ ਕਰਕੇ ਰੱਖ।
ਜੀ ਬਾਈ।
ਠੀਕ ਹੈ ਜੀ, ਬਹੁਤ ਸੋਹਣੀ ਜਾਲੀ ਬਣੀ ਹੋਈ ਆ। ਤੇ ਇੱਧਰ ਬਾਈ ਆਹ ਟੋਡੇ ਕਹਿ ਜਾਂਦੇ ਇਹਨਾਂ ਨੂੰ।
ਇਹ ਟੋਡੇ ਟੋਡੇ
ਠੀਕ ਹੈ ਜੀ, ਜਿਹੜੇ ਕਹਿੰਦੇ ਸਿੱਧੂ ਮੂਸੇਵਾਲੇ ਦੀ ਹਵੇਲੀ 'ਚ ਲੱਗੇ ਦੇਖੇ ਹੋਣਗੇ ਇਹ।
ਹਵੇਲੀ ਚ ਲੱਗਿਆ, ਹਾਂ ਐਂ ਲੱਗਦਾ ਵੀਰੇ।
ਅੱਛਾ, ਮੁੱਦੇ ਲੱਗਦੇ ਹਨਾ ਬਾਈ, ਬਹੁਤ ਸੋਹਣੀ ਲੁੱਕ ਆਉਂਦੀ ਆ ਬਾਈ।
ਜੀ ਬਾਈ ਜੀ, ਹਾਂ ਹਾਂਜੀ,
ਜਿਵੇਂ ਖੜਕਾ ਕੇ ਉਧਰ ਦਿਖਾਈ ਸੀ ਮੈਂ ਕਿਤੇ, ਇੱਕ ਜਾਲੀ ਖੜਕੀ ਤੇ ਸਾਰੀਆਂ ਖੜਕਦੀਆਂ ਨੇ।
ਖੜਕਾ ਲਓ ਜਿਹੜੀ ਮਰਜ਼ੀ।
ਲਓ ਜੀ, ਲਓ ਬਈ, ਫੁੱਲ ਤੇਜ਼ ਮਾਰੀਆਂ ਦੋਸਤੋ, ਕੋਈ ਵੀ ਕਿਸੇ ਤਰ੍ਹਾਂ ਦੀ ਤੇੜ ਜਾਂ ਕੋਈ ਦਿੱਕਤ ਨਹੀਂ ਹੈਗੀ।
ਇੱਕ ਹੋਰ ਹੈ, ਜਿਹੜੀ ਮਰਜ਼ੀ ਵੀ, ਜਿਹੜੀ ਵੀ ਜਾਲੀ ਮਰਜ਼ੀ ਕੋਈ ਤੁਸੀਂ ਭੰਨ ਕੇ ਦੇਖ ਲਓ, ਜੇ ਹਰ ਇੱਕ ਡੱਬੀ ਚੋਂ ਤਾਰ ਨਾ ਨਿਕਲੇ, ਚਾਹੇ ਤੁਹਾਡੇ ਲੱਖ ਰੁਪਏ ਦਾ ਮਟੀਰੀਅਲ ਲੱਗਣਾ, ਆਪਾਂ ਤੁਹਾਨੂੰ ਜਾਲੀ ਫ੍ਰੀ ਦੇਣੀ ਹੈ।
ਠੀਕ ਠੀਕ ਹੈ। ਤੇ ਆਹ ਵੱਡੀ ਜਿਹੀ ਕਿਵੇਂ ਪਈ ਆ ਬਾਈ?
ਇਹ ਇੱਕ ਵੀਰ ਸੀਗਾ, ਥੋੜਾ ਜਿਹਾ ਵਹਿਮ ਕਰਦਾ ਸੀਗਾ, ਉਹ ਕਹਿੰਦਾ ਯਾਰ ਮੇਰੇ ਜਾਲੀ ਵੱਧ ਘੱਟ ਕੇ ਲੱਗੂਗੀ।
ਠੀਕ ਹੈ ਜੀ,
ਮੈਂ ਕਿਹਾ ਜੀ ਤੁਸੀਂ ਲੈ ਜਾਓ, ਕੱਟ ਕੇ ਲਾ ਲਿਓ।
ਜੀ
ਉਹ ਕਹਿੰਦਾ ਵੀ ਕੱਟੂ ਮੈਂ ਕਿਵੇਂ?
ਠੀਕ ਹੈ ਜੀ।
ਮੈਂ ਕਿਹਾ ਜੀ ਕੱਟਣ ਨਾਲ। ਕਹਿੰਦਾ ਜੀ ਕੋਈ ਤੇੜ ਆ ਗਈ ਜਾਂ ਕੁਝ ਵੀ। ਮੈਂ ਕਿਹਾ ਚਾਹੇ ਜਿੰਨੀਆਂ ਤੁਹਾਡੀਆਂ ਜਾਲੇ ਗਈਆਂ, ਕੋਈ ਪੈਸਾ ਨਹੀਂ ਲੈਂਦਾ, ਡਬਲ ਦੇਊਂਗਾ।
ਅੱਛਾ ਜੀ।
ਮੈਂ ਕਿਹਾ ਪਰ ਤੁਸੀਂ ਇੱਕ ਸ਼ਰਤ ਹੈ ਕਿ ਮੇਰੀ ਕੱਟ ਕੇ ਮੈਨੂੰ ਸ਼ਾਬਾਸ਼ ਜਾਂ ਲਾਂਭਾ ਦੇ ਕੇ ਜਾਣਾ।
ਠੀਕ ਹੈ ਜੀ।
ਉਹ ਵੀਰ ਨਾਲੇ ਦਾ ਧਰ ਕੇ ਗਿਆ, ਨਾਲੇ ਬਹੁਤ ਖੁਸ਼ ਹੋਇਆ। ਉਹ ਉਹ ਬੰਦਾ ਆਪਣੇ ਕੋਲ ਦੋ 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 ਚਾਰ ਆਪਣੇ ਕੋਲ ਬੰਦੇ ਉਹਨੇ ਹੋਰ ਵੀ ਭੇਜੇ।
ਬਾਈ ਪੱਥਰ ਵਾਂਗੂ ਆ ਇਹਦਾ ਹਨਾ ਜਮਾ ਪੂਰੀ
ਉਹ ਕਹਿੰਦਾ ਹੁਣ ਕੋਈ ਚੱਕਰ ਨਹੀਂ ਵੀਰੇ।
ਜੀ। ਤੇ ਬਹੁਤ ਸੋਹਣੀ ਲੁੱਕ ਆ ਰਹੀ ਹੈ ਨਾ ਬਾਈ। ਤੇ ਬਾਈ ਇਸ ਤੋਂ ਅੱਗੇ ਚੱਲੀਏ ਜੀ ਫਿਰ ਫੈਕਟਰੀ ਵੱਲ ਦਿਖਾਈਏ ਜੀ।
ਹਾਂ, ਅੱਗੇ ਆ ਜਾਓ ਵੀਰੇ।
ਬਾਈ ਹੁਣ ਜਿਹੜੀ ਚੀਜ਼ ਤੁਸੀਂ ਬਰੇਤੀ ਵਾਲੀ ਗੱਲ ਕਰੀ ਵੀ ਬਰੇਤੀ ਨਹੀਂ ਪਾਉਂਦੇ, ਫਿਰ ਹੋਰ ਕੀ ਪਾਉਣੇ ਤੁਸੀਂ?
ਸਪੈਸ਼ਲ ਤਸ਼ਾਮ ਦਾ ਕ੍ਰੈਸ਼ਰ ਵੀਰੇ, ਸਪੈਸ਼ਲ।
ਠੀਕ ਹੈ ਜੀ।
ਇਹ ਆਪਾਂ ਸਪੈਸ਼ਲ ਤਸ਼ਾਮ ਚੋਂ ਸਿੱਧਾ ਟਿੱਪਰ ਹੀ ਮੰਗਾਈਦਾ ਆਪਾਂ।
ਇਹ ਕਿੱਥੋਂ ਆਉਂਦਾ ਹੈਗਾ? ਠੀਕ ਆ।
ਹਾਂ, ਇਹਦੇ 'ਚ ਬਰੇਤੀ ਪਾਉਣ ਦੀ ਲੋੜ ਨਹੀਂ ਪੈਂਦੀ ਆਪਾਂ ਨੂੰ। ਇਹ ਇਹਦੀ ਬਣਵਾਈ ਇਸ ਤਰੀਕੇ ਨਾਲ ਹੈ, ਪੱਥਰਾਂ 'ਚੋਂ ਬਣ ਕੇ ਆਉਂਦਾ ਹੈ ਸਪੈਸ਼ਲ।
ਠੀਕ ਹੈ ਜੀ। ਅੱਛਾ ਜੀ। ਮਤਲਬ ਇਹਦੇ ਨਾਲ ਫਿਰ ਬਾਈ ਲਾਈਫ ਵੱਧ ਜਾਂਦੀ ਹੈ।
ਲਾ ਇਹਦੀ ਪਕੜ ਬਹੁਤ ਜ਼ਿਆਦਾ ਬਣ ਜਾਂਦੀ ਹੈ ਇਹਦੇ ਨਾਲ ਵੀਰੇ।
ਠੀਕ ਹੈ ਜੀ।
ਹਾਂ, ਜਿਵੇਂ ਹੁਣ ਤੁਸੀਂ ਇਹ ਬਜਰੀ ਦੇਖੋ, ਬਜਰੀ ਮੈਂ ਵੀਰੇ ਨੂੰ ਕਹਿੰਦਾ ਨੇੜੇ ਕਰਕੇ ਦਿਖਾ ਦੂੰ ਮਾੜਾ ਜਿਹਾ।
ਜੀ ਜੀ।
ਇਹ ਬਜਰੀ 'ਚ ਗੁਲਾਈ ਵਾਲਾ ਦਾਣਾ ਇੱਕ ਵੀ ਨਹੀਂ ਇਹਦੇ 'ਚ।
ਅੱਛਾ ਜੀ। ਉਹਦਾ ਫਰਕ ਕੀ ਹੁੰਦਾ ਬਾਈ ਗਲਾਈ ਵਾਲੇ ਦਾ?
ਜੇ ਗਲਾਈ ਵਾਲੇ ਦੇ ਵੀਰੇ ਮਸਾਲਾ ਘੱਟ ਚੜੂਗਾ, ਉਹਦੀ ਪਕੜ ਨਹੀਂ ਬਣਦੀ। ਇਹਨੂੰ ਸਾਰੇ ਦਾਣੇ ਨੇ ਬਜਰੀ ਦੇ ਪ੍ਰੋਪਰ ਜਦੋਂ ਮਸਾਲੇ 'ਚ ਮਿਕਸ ਕਰਾਂਗੇ ਨਾ ਇਹਨੂੰ, ਇਹਨੇ ਪਕੜ ਬਣਾ ਲੈਣੀ ਹੈ, ਜਕੜ ਬਣ ਜਾਂਦਾ ਇਹਦਾ।
ਠੀਕ ਹੈ ਜੀ। ਅੱਛਾ, ਇਹ ਦੋਨੇ ਚੀਜ਼ਾਂ ਦਾ ਕਮਾਲ ਹੈ ਵੀ ਆਪਣੀ ਮਜ਼ਬੂਤੀ ਜ਼ਿਆਦਾ।
ਸਪੈਸ਼ਲ ਹੈ। ਹਾਂ ਬਿਲਕੁਲ। ਆਮ ਲਗਭਗ ਮੈਂ ਦੇਖ, ਤੁਸੀਂ ਵੀ ਦੇਖੋਗੇ ਵੀਡੀਓ ਕਰੀਆਂ ਪਹਿਲਾਂ ਵੀ, ਹੁਣ ਵੀ ਕਿਤੇ ਦੇਖੋ ਤਾਂ ਇਹ ਵਰਤਦਾ ਨਹੀਂ ਹੈ ਕੋਈ।
ਠੀਕ ਹੈ ਜੀ। ਜੀ ਜੀ। ਆਹ ਵੀ ਇੱਕ ਅੰਗਲਾਰਨ ਜੀ ਵਾਲਾ ਡਿਜ਼ਾਈਨ ਬਾਈ, ਇਹ ਕਿਹੜਾ ਡਿਜ਼ਾਈਨ ਹੈਗਾ ਜੀ? ਬਹੁਤ ਸੋਹਣੀ, ਇਹ ਤਾਂ ਬਣਾਉਣੀ ਬਹੁਤ ਔਖੀ ਹੋਊਗੀ।
ਇਹ ਇਹ ਥੋੜੀ ਪੂਰੀ ਹੈਵੀ ਜਾਲੀ ਹੈ ਵੀਰੇ, ਪੂਰੀ ਹੈਵੀ ਜਾਲੀ ਹੈ ਇਹ।
ਠੀਕ ਹੈ ਜੀ।
ਇਹ ਵੀ ਜਿਵੇਂ ਤੁਸੀਂ ਕਹਿੰਦੇ ਖੜਕਦੀ ਹੈ, ਖੜਕਾ ਕੇ ਦੇਖੋ ਇਹਨੂੰ, ਕੋਈ ਚੱਕਰ ਨਹੀਂ।
ਜੀ। ਠੀਕ ਹੈ ਜੀ।
ਬਹੁਤ ਡਿਮਾਂਡ ਹੈ ਇਹਦੀ ਵੀ ਵੀਰੇ।
ਤੇ ਆਹ ਦੀਵਿਆਂ ਵਾਲਾ ਡਿਜ਼ਾਈਨ ਬਹੁਤ ਚੱਲਦਾ ਨਾ ਬਾਈ ਜੀ।
ਇਹ ਦੀਵਿਆਂ ਵਾਲਾ, ਹਾਂ।
ਲਓ ਵੀ ਮਿੱਤਰੋ, ਇਹਦਾ ਤਾਂ ਆਰਡਰ ਜਦੋਂ ਮਰਜ਼ੀ ਮਾਰ ਲਿਓ, ਇਹਦਾ ਕੋਈ ਬੰਦਾ ਕਹਿ ਹੀ ਨਹੀਂ ਸਕਦਾ ਵੀ ਯਾਰ ਘਰ 'ਚ ਜਾਲੀ ਲਾਈ ਤੇ ਸੋਹਣੀ ਨਾ ਲੱਗੇ। ਤੇ ਬਾਈ ਇੱਕ ਚੀਜ਼ ਹੋਰ ਖਾਸ ਹੈ, ਸਟਾਕ ਮੂਹਰੇ ਵੀ ਬਹੁਤ ਪਿਆ ਤੇ ਸਟਾਕ ਇੱਥੇ ਵੀ ਵਾਧੂ ਪਿਆ।
ਸਟਾਕ ਇਹ ਤਾਂ ਸਾਨੂੰ ਤਾਂ ਕੁਝ ਵੀ ਨਹੀਂ ਲੱਗਦਾ ਵੀਰੇ।
ਠੀਕ ਹੈ ਜੀ।
ਹਰ ਰੋਜ਼ ਅਸੀਂ ਹਰ ਰੋਜ਼ ਗੱਡੀਆਂ ਭਰਾ ਰਹੇ ਹਾਂ ਜਾਲੇ ਨੇ, ਹਰ ਰੋਜ਼।
ਠੀਕ ਹੈ ਜੀ। ਤੇ ਬਾਈ ਜਿਵੇਂ ਇੱਧਰ ਮੈਂ ਦੇਖ ਰਿਹਾ ਪਰਾਲੀ ਪਈ ਹੈ, ਫਿਰ ਜਦੋਂ ਭੇਜ ਦਿਓ ਉਹਦੇ ਵਿੱਚ ਲਾ ਕੇ ਭੇਜ ਦਿਓਗੇ?
ਹਾਂਜੀ, ਪਰਾਲੀ ਲਾ ਕੇ ਭੇਜਦੇ ਹਾਂ ਪਰ ਬਿਲਕੁਲ ਬਿਲਕੁਲ ਬਿਲਕੁਲ।
ਠੀਕ ਹੈ, ਵੀ ਟੁੱਟ ਭੱਜ ਨਾ ਹੋਵੇ। ਠੀਕ ਹੈ ਜੀ। ਤੇ ਬਾਈ ਬਣਦੀਆਂ ਵੀ ਦਿਖਾ ਦਈਏ ਜੀ। ਤੇ ਇੱਕ ਵਾਰ ਪਾਵੇ ਜ਼ਰੂਰ ਦਿਖਾਉਣੇ, ਪਾਵੇ ਵੀ ਬਹੁਤ ਡਿਮਾਂਡ ਦੇ ਵਿੱਚ ਰਹਿੰਦੇ ਨੇ ਜੀ।
ਬਣਦੀਆਂ ਵੀ ਦਿਖਾ ਦੇਣੇ ਜੀ। ਹਾਂ, ਆਹ
ਇਹ ਬਰਫੀ ਪੀਸ ਆ ਗਿਆ ਜੀ, ਕਾਜੂ ਕਤਲੀ ਜੀ।
ਇਹ ਕਾਜੂ ਕਤਲੀ ਟਾਈਪ ਕਹਿੰਦੇ ਇਹਨੂੰ ਆਪਾਂ। ਹਾਂ, ਫੁੱਲ ਹੈਵੀ, ਫੁੱਲ ਹੈਵੀ ਹੈ।
ਠੀਕ ਹੈ ਜੀ। ਕਿਆ ਬਾਤ ਹੈ ਜੀ। ਲਓ ਵੀ ਦੋਸਤੋ, ਸਟਾਕ ਵੀ ਫੁੱਲ ਆ ਬਾਈ ਹੋਰਾਂ ਕੋਲੇ, ਕੁਆਲਿਟੀ ਤੁਹਾਡੇ ਸਾਹਮਣੇ ਹੈਗੇ। ਤੇ ਜਿਹੜੀ ਚੀਜ਼ ਆ ਬਾਈ ਨੇ ਇੱਕ ਖਾਸ ਦੱਸਤੀ ਵੀ ਇਕੱਲੇ ਰੰਗ ਰੂਪ ਵੱਲ ਨਾ ਜਾਓ, ਉੱਥੇ ਕੀ ਆ ਉਹ ਤੁਹਾਡੇ ਥੋੜੇ ਟਾਈਮ ਪਾ ਕੇ ਭੁਰਨ ਲੱਗ।
ਟਾਈਮ ਭੁਰਨ ਲੱਗ ਜਾਂਦੀ ਹੈ। ਪਹਿਲਾਂ ਲੋਕਾਂ ਨੇ ਛੱਡੀਆਂ ਹੀ ਤਾਂ ਹੈ ਵੀਰੇ ਇਹ ਪਾਵੇ ਤੇ ਜਾਲੀਆਂ।
ਠੀਕ ਹੈ ਜੀ।
ਪਹਿਲਾਂ ਲੋਕ ਆਮ ਪਾਵੇ ਲਾਉਂਦੇ ਸੀ ਨਾ।
ਠੀਕ ਹੈ ਜੀ।
ਕੱਲ ਵੀਰ ਬੱਲੋ ਪਿੰਡ ਤੋਂ ਆਇਆ ਸੀ ਮੇਰੇ ਕੋਲੇ, ਉਹ ਕਹਿੰਦਾ ਪਹਿਲਾਂ ਮੇਰੇ ਪਾਵੇ ਲੱਗੇ ਪਰ ਮੈਂ ਹੁਣ ਜਾਲੀ ਲਾਉਣੀ ਹੈ।
ਜੀ ਜੀ।
ਫਿਰ ਉਹਦੀ ਸੈਟੀਸਫੈਕਸ਼ਨ ਕਰਾਈ, ਅੱਜ ਫਿਰ ਲੈ ਕੇ ਜਾਣੀ ਉਹਨੇ ਜਾਲੀਆਂ। ਹੋਰ ਸਵੇਰੇ ਫੋਨ ਆਇਆ ਸੀ ਮੈਨੂੰ।
ਠੀਕ ਹੈ ਜੀ। ਆਹ ਬਾਈ ਪਾਵਿਆਂ ਬਾਰੇ ਵੀ ਦਿਖਾ ਦੇ।
ਆਹ ਪਾਵਾ ਜੁਆਇੰਟਲੈਸ ਪਾਵਾ ਆਪਣਾ,
ਠੀਕ ਹੈ ਜੀ। ਕੋਈ ਜੁਆਇੰਟ ਨਹੀਂ ਇਹਦੇ ਵਿੱਚ।
ਕੋਈ ਜੁਆਇੰਟ ਨਹੀਂ ਇਹਦੇ ਵਿੱਚ।
ਠੀਕ ਹੈ ਜੀ। ਲਓ ਜੀ।
ਇਹ ਫੁੱਟ 'ਚ ਦੋ ਲੱਗਦੇ ਆ, ਛੇ ਇੰਚੀ ਕਹਿੰਦੇ ਆਪਾਂ ਇਹਨੂੰ।
ਇਹਦੇ ਉੱਪਰ ਬਈ ਟੋਪੀ ਰੱਖੀ ਜਾਂਦੀ ਹੈ ਜਾਂ ਕਿਵੇਂ ਫਿਰ ਹੁੰਦਾ ਸਿਸਟਮ?
ਨਹੀਂ, ਇਹ ਤਾਂ ਮੰਨ ਕੇ ਚੱਲੋ ਉੱਪਰ ਨਾ ਇੱਟਾਂ ਦਾ ਰਦਾ ਲੱਗ ਜਾਂਦਾ, ਬਾਕੀ ਤਾਂ ਕਾਰਾਗਰੀ ਮਿਸਤਰੀ ਕਰ ਹੀ ਦਿੰਦੇ ਆ ਸਾਰੀ।
ਠੀਕ ਹੈ ਜੀ। ਜੀ। ਤੇ ਆਜੋ ਬਾਈ ਫਿਰ ਅੱਗੇ ਚੱਲਦੇ ਆਂ।
ਤੇ ਲਓ ਵੀ ਦੋਸਤੋ, ਸਟਾਕ ਪੂਰਾ ਗਾ, ਕੁਆਲਿਟੀ ਤੁਹਾਨੂੰ ਸਾਹਮਣੇ ਦਿਖਾਤੀ। ਤੇ ਬਾਈ ਰੇਟ ਦੀ ਵੀ ਥੋੜੀ ਦੱਸ ਦੀ ਵੀ ਕਿੱਥੋਂ ਕੁ ਸ਼ੁਰੂਆਤ ਹੋ ਜਾਂਦੀ ਜਾਲੀਆਂ ਦੀ ਤੇ ਪਾਵੇ ਦੀ।
ਰੇਟ ਤਾਂ ਨਾ ਲਗਭਗ ਵੀਰੇ ਸਾਈਜ਼ ਦੇ ਹਿਸਾਬ ਨਾਲ ਹੈ।
ਠੀਕ ਹੈ।
ਹਾਂ, ਜਿਵੇਂ ਜਿਵੇਂ ਸਾਈਜ਼ ਵੱਧਦਾ ਜਾਂਦਾ ਤਾਂ ਫਿਰ ਰੇਟ ਤਾਂ ਵੱਧ ਹੀ ਜਾਂਦਾ।
ਉਹ ਪੰਜ ਸੌ ਤੋਂ ਹੋ ਜਾਂਦੀ ਹੈ ਜਾਂ ਛੇ ਸੌ ਤੋਂ?
ਪੰਜ ਸੌ ਤੋਂ ਪੰਜ ਸੌ ਤੋਂ ਸਟਾਰਟ ਹੈ ਜਾਲੀ ਆਪਣੇ ਕੋਲੇ। ਵੈਸੇ ਜਿਵੇਂ ਦੋ ਤਿੰਨ ਦੀ ਤਾਂ ਉਸ ਤੋਂ ਵੀ ਥੱਲੇ ਹੋ ਜਾਂਦੀ ਹੈ।
ਠੀਕ ਹੈ ਜੀ, ਠੀਕ ਹੈ ਜੀ। ਇਹ 'ਚ ਭਾਈ ਮਟਾਈ ਦਾ ਵੀ ਫਰਕ ਹੁੰਦਾ ਕੋਈ ਨਾ ਕੋਈ?
ਮਟਾਈ ਦਾ ਹੁੰਦਾ ਲਗਭਗ ਦੋ ਇੰਚ ਪੌਣੇ ਦੋ ਇੰਚ ਤੇ ਆਪਣੇ ਕੋਲੇ ਫਰਮੇ ਆ ਸਾਰੇ।
ਠੀਕ ਹੈ, ਠੀਕ ਹੈ,
ਫਿਰ ਜ਼ਿਆਦਾ ਮੋਟਾ ਕਰਦੇ ਆ ਉਹਦੀ ਜ਼ਿਆਦਾ ਨਾ weight ਬਹੁਤ ਜ਼ਿਆਦਾ ਵੱਧ ਜਾਂਦਾ ਜਾਲੀ ਦਾ, ਉਹਦੇ 'ਚ ਫਿਰ ਕੋਈ ਇੰਨੀ ਜ਼ਿਆਦਾ ਸਖਤਾਈ ਵਾਲੀ ਗੱਲ ਨਹੀਂ ਰਹਿੰਦੀ।
ਠੀਕ ਹੈ ਜੀ ਜੀ ਠੀਕ ਹੈ ਬਾਈ ਜੀ। ਇਹ ਇਸ ਤਰੀਕੇ ਨਾਲ ਬਣਦੀ ਹੈ ਫਿਰ ਬਾਈ ਫਰਮਾਂ ਦੇ ਵਿੱਚ?
ਜੀ ਬਾਈ ਜੀ, ਹਾਂਜੀ ਹਾਂਜੀ। ਆ ਦੇਖੋ ਤਾਰ ਨਾ ਹੈ ਜਮਾ ਡੱਬੀ ਨਾਲ ਡੱਬੀ ਜੋੜ ਕੇ, ਹਾਂ
ਜੀ, ਠੀਕ ਹੈ ਜੀ। ਇਹਦੇ ਨਾਲ ਬਾਈ ਫਿਰ ਮਜ਼ਬੂਤੀ ਜ਼ਿਆਦਾ ਹੋ ਜਾਂਦੀ ਹੈ।
ਫੁੱਲ ਮਜ਼ਬੂਤੀ ਹੋ ਜਾਂਦੀ ਹੈ ਇਹਦੀ, ਕੈਚਿੰਗ ਪਾਵਰ ਵੱਧ ਜਾਂਦੀ ਵੀਰੇ।
ਠੀਕ ਹੈ ਜੀ। ਇਹ ਸਾਰੇ ਦੇ ਵਿੱਚ ਜਾਲੀ ਹੋ ਗਈ ਤੇ ਪਾਵੇ ਹੋ ਗਏ। ਆਹ ਬਾਈ ਮੋਟੀ ਤਾਰ ਪਈ ਆ ਕਿੱਧਰ ਨਾਲ?
ਹਾਂਜੀ ਹਾਂਜੀ। ਇਹ ਇਹ ਨਾ ਵੀਰੇ ਸਪੈਸ਼ਲ ਪਾਵੇ ਵਾਲੀ ਤਾਰ,
ਅੱਛਾ, ਜਿਹੜੇ ਪਾਵੇ ਉਹਨਾਂ ਦੇ ਵਿੱਚ ਆ ਮੋਟੀ ਪੈਂਦੀ ਆ।
ਪਾਵਿਆਂ ਦੇ ਵਿੱਚ ਮੋਟੀ ਧਾਰ ਪੈਂਦੀ ਹੈ।
ਅੱਛਾ, ਇਹ ਸਰੀਏ ਵਾਂਗੂ ਜਿਵੇਂ ਪਹਿਲਾਂ ਮੋਟਾ ਸਰੀਆ ਪੈਂਦਾ ਸੀ ਇੱਕ।
ਹਾਂਜੀ ਹਾਂਜੀ। ਹੁਣ ਆ ਫਾਈਬਰ ਦਾ ਸਰੀਆ ਵੀ ਆ ਗਿਆ, ਹੁਣ ਆਪਣੀ ਚੱਲੀ ਜਾਂਦੀ ਹੈ ਗੁਜਰਾਤ ਗੱਲਬਾਤ, ਉਹ ਮੰਗਾਉਣਾ ਆਪਾਂ ਸਪੈਸ਼ਲ ਪਾਵਿਆਂ ਤੇ ਬਾਰਡਰਾਂ 'ਚ ਪਾਉਣ ਵਾਸਤੇ
ਠੀਕ ਹੈ, ਠੀਕ ਹੈ ਜੀ। ਕਿਆ ਬਾਤ ਹੈ ਜੀ। ਜੀ ਤੇ ਆ ਜਾਓ ਵੀ ਮਿੱਤਰੋ, ਦਿਖਾਉਣੇ ਆ। ਤੇ ਬਈ ਇਹ ਫਿਰ ਵਾਈਬ੍ਰੇਟਰ ਤੇ ਮਤਲਬ ਪਾ ਕੇ ਸਮਾਨ ਇਹਨੂੰ।
ਵਾਈਬ੍ਰੇਟਰ। ਹਾਂਜੀ ਹਾਂਜੀ, ਵਾਈਬ੍ਰੇਟ ਕਰਦਾ ਇਹ।
ਠੀਕ ਹੈ ਜੀ ਜੀ ਜੀ
ਇਹ ਤਾਂ ਛੋਟਾ ਛੋਟਾ ਵਾਈਬ੍ਰੇਟਰ ਆਪਣੇ ਕੋਲੇ, ਜਿਵੇਂ ਹਾਂ ਡੇਢ ਫੁੱਟ ਵਾਲਾ ਜਾਂ ਕੋਈ ਦੋ ਫੁੱਟ ਵਾਲਾ ਪੀਸ ਤਿਆਰ ਕਰਨਾ, ਉਹਦੇ ਵਾਸਤੇ ਹੀ ਹੈ ਤਾਂ।
ਠੀਕ ਹੈ, ਠੀਕ ਹੈ ਜੀ।
ਹਾਂਜੀ
ਤੇ ਇੱਕ ਬਈ ਹੁਣ ਗੱਲ ਆ ਜਾਂਦੀ ਆ ਪਾਣੀ ਦੀ।
ਹਾਂਜੀ
ਬਹੁਤ ਸਾਰੇ ਮਿੱਤਰ ਕੀ ਕਰਦੇ ਨੇ, ਜਿਵੇਂ ਜਾਲੀਆਂ ਪਾਣੀ ਦੇ ਵਿੱਚ ਤੁਸੀਂ ਵੀ ਰੱਖ ਰੱਖੀਆਂ ਨੇ, ਵੀ ਇਹ ਇਕੱਲਾ ਦਿਖਾਵੇ ਲਈ ਹੁੰਦੀ ਹੈ ਕਿ ਇਹ ਰੱਖਣੀ ਜ਼ਰੂਰੀ ਆ ਬਈ?
ਜੀ ਬਾਈ। ਨਹੀਂ ਨਹੀਂ, ਜ਼ਰੂਰੀ ਹੈ। ਜਿਹੜਾ ਇਹ 'ਚ ਸੀਮੈਂਟ ਵਰਤਦੇ ਨਾ ਵੀਰੇ ਆਪਾਂ ਤਰਤਾਲੀ ਓ ਪੀ ਸੀ, ਉਹਦੀ ਪਾਵਰ ਇੰਨੀ ਹੁੰਦੀ ਹੈ, ਉਹ ਪਾਣੀ ਤੋਂ ਬਿਨਾਂ ਪਾਟ ਜਾਂਦਾ ਹੈ।
ਠੀਕ ਹੈ ਜੀ, ਹਾਂਜੀ।
ਕਈ ਵਾਰੀ ਸਾਡੇ ਤੋਂ ਵੀ ਗਲਤੀ ਹੋ ਜਾਏ, ਜੇ ਕੋਈ ਜਾਲੀ ਬਾਹਰ ਰਹਿ ਜੇ ਤਾਂ ਉਹ ਫਿਰ ਲੱਗਦਾ ਵੀ ਜਿਵੇਂ ਤਰੇੜ ਦੇਣ ਲੱਗ ਜਾਂਦਾ।
ਅੱਛਾ ਜੀ, ਠੀਕ ਹੈ।
ਸਪੈਸ਼ਲ ਨਹਿਰੀ ਪਾਣੀ ਵਰਤਦੇ ਵੀਰੇ ਆਪਾਂ।
ਤੇ ਐਡੀ ਵੱਡੀ ਬਈ ਪੂਲ ਵਾਂਗੂ ਟੈਂਕੀ ਬਣਾਈ, ਫਿਰ ਨਹਿਰੀ ਪਾਣੀ ਬਈ ਇਹ ਸਾਰਾ ਫਿਰ?
ਨਹਿਰੀ ਪਾਣੀ ਆਪਣੇ ਕੋਲੇ ਆਪਾਂ ਕੈਂਟਰ ਪਵਾ ਰਹੇ ਹਾਂ,
ਠੀਕ ਹੈ। ਅੱਛਾ, ਇਹਦੇ ਵਿੱਚ ਸਾਰੀਆਂ ਫਿਰ ਜਿੰਨੀ ਵੀ ਜਾਲੀ ਬਣਦੀ ਹੈ ਇੱਕ ਜਾਂ ਦੋ ਦਿਨਾਂ ਬਾਅਦ, ਜਿਵੇਂ ਹੁਣ ਆਹ ਜਾਲੀ ਬਣ ਗਈ ਪੂਰੀ ਤਰ੍ਹਾਂ, ਇਸ ਤੋਂ ਬਾਅਦ ਇਹ ਨਹਿਰੀ ਪਾਣੀ ਦੇ ਵਿੱਚ ਰੱਖੀ ਜਾਊਗੀ।
ਸਾਰੀ ਨਹਿਰੀ ਪਾਣੀ ਤਿਆਰ ਕਰਦੇ ਹਾਂ ਆਪਾਂ। ਹਾਂਜੀ, ਰੱਖੀ ਜਾਊਗੀ। ਹਾਂ, ਇਹਨੂੰ ਇੱਕ ਇੱਕ ਤੋਂ ਡੇਢ ਦਿਨ ਬਾਹਰ, ਹੁਣ ਜਿਵੇਂ ਗਰਮੀ ਹੈ ਨਾ, ਇੱਕ ਤੋਂ ਡੇਢ ਦਿਨ ਬਾਹਰ ਰੱਖਦੇ ਹਾਂ, ਫਿਰ ਉਸ ਤੋਂ ਬਾਅਦ ਨਾਲ ਦੀ ਨਾਲ ਉਹ ਚਲਾ ਕੇ ਤਿੰਨ ਤੋਂ ਚਾਰ ਦਿਨ ਦਾ ਪ੍ਰੋਸੈਸ ਹੈਗਾ ਉਹਦੇ 'ਚ ਰੱਖਣ ਦਾ।
ਠੀਕ ਹੈ ਜੀ। ਇੱਕ ਬਾਈ ਜੀ ਉਹ ਵੀ ਦਿਖਾ ਦਈਏ, ਧਾਰਮਿਕ ਮਤਲਬ ਜਿਵੇਂ ਗੁਰੂ ਘਰ ਦੇ ਵਿੱਚ ਲਾਉਣੇ ਆ।
ਇਹਦੀ ਅਸਲ 'ਚ ਇਹਦੀ ਨਾ ਵੀਰੇ ਡਿਮਾਂਡ ਬਹੁਤ ਸੀ।
ਠੀਕ ਹੈ ਜੀ।
ਕੋਈ ਵੀ ਫੈਮਿਲੀ ਤੋਂ ਆਉਂਦਾ ਨਾ, ਜਿਵੇਂ ਅਗਲਾ ਕਹਿੰਦਾ ਯਾਰ ਸਾਨੂੰ ਖੰਡਾ ਦਿਓ ਜ਼ਰੂਰ।
ਵੀ ਹਾਂ, ਜਾਂ ਜਿਵੇਂ ਸਾਰਾ ਡਿਜ਼ਾਈਨ ਬਣਾ ਲਏ ਵੀ ਵਿਚਾਲੇ ਅਸੀਂ ਖੰਡਾ ਲਾਉਣਾ ਹਨਾ।
ਹਾਂ
ਬਹੁਤ ਸੋਹਣੀ ਲੁੱਕ ਆ ਬਾਈ ਤੇ ਬਹੁਤ ਸਫਾਈ ਨਾਲ ਬਣੀ ਹੋਈ ਚੀਜ਼ ਆ ਦੋਸਤੋ, ਦੇਖ ਸਕਦੇ ਹੋ। ਇਸ ਤੋਂ ਬਾਅਦ ਆਪਾਂ ਚੱਲਦੇ ਆ ਵੀ ਜਿਹੜੇ ਵਾਈਬ੍ਰੇਟਰ ਤੇ ਬਣਾਉਂਦੇ ਆ। ਇਹ ਆਹ ਬਈ ਛੋਟੀ ਜਿਹੀ ਜਾਲੀ ਆ ਗਈ, ਇਹ ਕਾਹਦੇ ਵਾਸਤੇ ਆ ਗਈ ਹੈ? ਜਿਵੇਂ ਇਹ ਵਾਲੀ ਆ ਗਈ।
ਹਾਂ, ਇਹਦਾ ਜਿਵੇਂ ਮੂਸੇ ਵਾਲਾ ਪੱਤਾ ਕਹਿੰਦੇ ਅਸੀਂ ਇਹਨੂੰ, ਬਾਲ ਬਾਉਂਡਰੀ ਮੂਸੇ ਵਾਲੇ ਬਾਈ ਦੇ ਵੀ ਲੱਗਿਆ ਹੋਇਆ ਹਵੇਲੀ 'ਚ ਇਹ ਜੀ।
ਠੀਕ ਹੈ। ਅੱਛਾ ਜੀ
ਤੇ ਇਹ ਜਿਵੇਂ ਬਾਹਰਲੀ ਬਾਉਂਡਰੀ ਤੇ ਲਾ ਲਓ, ਚਾਹੇ ਉੱਪਰ ਜਿਵੇਂ ਟੈਂਕੀਆਂ ਦੇ ਚਾਰੇ ਪਾਸੇ, ਬਹੁਤ ਵਧੀਆ ਲੁੱਕ ਬਣਦੀ ਇਹਦੇ ਨਾਲ।
ਜੀ ਠੀਕ ਹੈ ਜੀ। ਤੇ ਬਾਈ ਇਹ ਆ ਗਿਆ ਹੁਣ ਵਾਈਬ੍ਰੇਟਰ, ਇਹਦੇ ਉੱਪਰ ਆਏ ਇਸ ਤਰੀਕੇ ਨਾਲ ਫਰਮਾ ਪਾ ਕੇ ਜਦੋਂ।
ਜੀ ਬਾਈ ਜੀ। ਇਹ ਵਾਈਬ੍ਰੇਟਰ ਆਪਾਂ ਵੱਡਾ ਰੱਖਿਆ ਹੋਇਆ ਵੀਰੇ।
ਠੀਕ ਹੈ ਜੀ।
ਹਾਂ, ਇਹਦੇ ਫਰਮਾ
ਬਾਈ ਇੱਕ ਵਾਰ ਚਲਾ ਕੇ ਦਿਖਾ ਦਿਓ ਬਾਈ।
ਅੱਛਾ ਜੀ, ਅੱਛਾ, ਇਹ 'ਚ ਮਾਲ ਮਟੀਰੀਅਲ ਭਰ ਕੇ ਜੀ ਇਸ ਤਰੀਕੇ ਨਾਲ ਆਪਾਂ ਇਹਨੂੰ।
ਹਾਂ, ਇਹਨੂੰ ਵਾਈਬ੍ਰੇਟ ਜਦੋਂ ਕਰਦੇ ਆ ਨਾ, ਬਿਲਕੁਲ ਸੈੱਟ ਹੋ ਜਾਂਦਾ ਮਾਲ।
ਇੱਕ ਚੀਜ਼ ਬਾਈ ਹੋਰ ਪੁੱਛਣੀ ਸੀਗੀ, ਜੇ ਕੋਈ ਕੋਲੇ ਬੈਠ ਕੇ ਕੋਈ ਭਰਾ ਬਣਵਾਉਣਾ ਚਾਹੁੰਦਾ ਤਾਂ ਉਹਨੂੰ ਪੂਰੀ ਖੁੱਲ੍ਹ ਹੈ?
ਜੀ ਬਾਈ, ਸਾਨੂੰ ਦੁੱਗਣੀ ਖੁਸ਼ੀ ਹੈ ਇਸ ਗੱਲ ਦੀ, ਸਾਨੂੰ ਤਾਂ ਬਹੁਤ ਜ਼ਿਆਦਾ ਖੁਸ਼ੀ ਹੈ।
ਠੀਕ ਹੈ ਜੀ,
ਕਹਿਣ 'ਚ ਤੇ ਕਰਨ 'ਚ ਫਰਕ ਹੁੰਦਾ। ਅਸੀਂ ਤਾਂ ਕਹਿੰਦੇ ਵੀ ਅਗਲਾ ਟਾਈਮ ਕੱਢੇ ਸਾਡੇ ਕੋਲੇ ਆਵੇ, ਟਾਈਮ ਕੱਢ ਕੇ ਆਵੇ ਤਾਂ ਅਸੀਂ ਪੂਰੀ ਉਹਨੂੰ ਐਂ ਜਮਾਂ ਤਸੱਲੀ ਕਰਾ ਕੇ ਤੋਰਾਂਗੇ।
ਠੀਕ ਹੈ ਜੀ, ਤੇ ਠੀਕ ਹੈ ਜੀ। ਤੇ ਬਾਈ ਲੋਕੇਸ਼ਨ ਦੁਬਾਰਾ ਜ਼ਰੂਰ ਦੱਸ ਦਈਏ ਆਪਾਂ
ਲੋਕੇਸ਼ਨ ਜਦੋਂ ਮਾਨਸਾ ਤੋਂ ਆਉਂਦੇ ਭਿੱਖੀ ਵਾਲੀ ਸਾਈਡ, ਬਰਨਾਲੇ ਵਾਲਾ ਚੌਂਕ ਟੱਪ ਕੇ ਬਿਲਕੁਲ, ਤੇ ਜੀਓ ਪੰਪ ਦੇ ਬਿਲਕੁਲ ਆਪੋਜ਼ਿਟ, ਦਸ਼ਮੇਸ਼ ਐਲੀਵੇਸ਼ਨ ਦੇ ਨਾਮ ਤੇ।
ਜੀ। ਠੀਕ ਹੈ। ਲਓ ਵੀ ਦੋਸਤੋ, ਜੇਕਰ ਵਧੀਆ ਕੁਆਲਿਟੀ ਦੀਆਂ ਨਾ ਸੀਮੈਂਟ ਵਾਲੀਆਂ ਜਾਲੀਆਂ ਲੈਣੀਆਂ, ਪਾਵੇ ਲੈਣੇ, ਪਿੱਲਰ ਲੈਣੇ ਆ, ਤਾਂ ਇੱਕ ਵਾਰ ਦਸ਼ਮੇਸ਼ ਐਲੀਵੇਸ਼ਨ ਵਾਲਿਆਂ ਦੀ ਫੈਕਟਰੀ ਗੇੜਾ ਮਾਰ ਲਓ, ਚਾਹੇ ਨੰਬਰ ਤੇ ਆਪਾਂ ਨੰਬਰ ਦਿੱਤਾ ਹੋਇਆ ਕਾਲ ਕਰ ਲਓ। ਫੁੱਲ ਗਰੰਟੀ ਵਾਲਾ ਕੰਮ ਆ, ਆਪਣੇ ਲੋਕਲ ਬੈਠੇ ਵੀਰ ਹੋਰੀ, ਬਹੁਤ ਸਫਾਈ ਆ ਤੇ ਪੂਰਾ ਵੱਡਾ ਪ੍ਰੋਜੈਕਟ ਬਾਈ ਹੋਰਾਂ ਨੇ ਕੀਤਾ ਹੈਗਾ ਤੇ ਜਾਲੀਆਂ ਦੀ ਜੇ ਕਹਦੇ ਸਟਾਕ ਵੀ ਪੂਰਾ ਪਿਆ ਹੈਗਾ ਤੇ ਬਣਾਉਣ ਦਾ ਤਰੀਕਾ ਵੀ ਬਾਈ ਹੋਰਾਂ ਦਾ ਵੱਖਰਾ ਹੈਗਾ। ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਦੋਸਤੋ।